Punjab ਸਰਕਾਰ ਵੱਲੋਂ ਜਦੋਂ ਮਾਰਚ ਸੋਲਾਂ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਜੀ ਦੇ ਪਿੰਡ ਜਾ ਕੇ ਖਟਕੜ ਕਲਾਂ ਵਿਖੇ ਸਹੁੰ ਚੁੱਕ ਸਮਾਗਮ ਹੋਇਆ, ਕਾਰਜਭਾਰ ਸੰਭਾਲਿਆ, ਤਾਂ ਅਸੀਂ Punjab ਸਰਕਾਰ ਦੇ ਖਜ਼ਾਨੇ ਨੂੰ ਕਿਵੇਂ ਭਰਨਾ ਹੈ ਔਰ Punjab ਦੇ ਜਿਹੜੇ ਸਰੋਤ ਨੇ ਉਹਨਾਂ ਨੂੰ ਕਿਵੇਂ ਲੋਕਾਂ ਲਈ ਇਸਤੇਮਾਲ ਕਰਨਾ ਹੈ। ਪਹਿਲਾਂ ਬਦਕਿਸਮਤੀ ਨਾਲ ਇਹਨਾਂ ਚੀਜ਼ਾਂ ਵੱਲ ਧਿਆਨ ਹੀ ਨਹੀਂ ਦਿੱਤਾ ਗਿਆ। ਅਸੀਂ Tourism ਤੇ ਕਲਚਰ ਡਿਪਾਰਟਮੈਂਟ ਦੀ ਮੀਟਿੰਗ ਲਈ, ਇੱਕ ਨਹੀਂ ਕਈ ਮੀਟਿੰਗਾਂ ਲਈਆਂ। Punjab ਦੇ ਵਿੱਚ ਇੰਨੀਆਂ ਸੋਹਣੀਆਂ ਸੋਹਣੀਆਂ ਜਗ੍ਹਾ ਪਈਆਂ ਨੇ ਜਿਨ੍ਹਾਂ ਨੂੰ ਤੁਸੀਂ ਰੈਨੋਵੇਟ ਕਰਕੇ ਜਾਂ ਉਹਨਾਂ ਨੂੰ ਅੱਛੇ ਤਰੀਕੇ ਨਾਲ ਮੇਨਟੇਨੈਂਸ ਕਰਕੇ ਬਹੁਤ ਵੱਡਾ ਇੱਕ Tourism ਨੂੰ ਖਜ਼ਾਨੇ ਲਈ ਇੱਕ ਸਰੋਤ ਬਣ ਸਕਦਾ। ਇਸ ਤੋਂ ਪਹਿਲਾਂ ਅਸੀਂ ਚੌਹਾਲ ਹੁਸ਼ਿਆਰਪੁਰ ਦੇ ਨੇੜੇ ਆ, ਕਦੇ ਜਾ ਕੇ ਆਏ ਹੋ ਤੁਸੀਂ, ਹੁਸ਼ਿਆਰਪੁਰ ਤੋਂ ਚਿੰਤਪੁਰਨੀ, ਮਾਤਾ ਚਿੰਤਪੁਰਨੀ ਰੋਡ ਤੇ ਚੌਹਾਲ ਹੈ, ਤਿੰਨ ਕਿਲੋਮੀਟਰ ਹੀ ਹੈ। ਉੱਥੇ ਜੰਗਲਾਤ ਵਿਭਾਗ ਦਾ ਇੱਕ ਰਿਜ਼ੋਰਟ ਹੈ। ਮੈਂ ਬਤੌਰ ਐਮਪੀ ਜਦੋਂ ਉੱਧਰ ਕਿਤੇ ਜਾਂਦਾ ਸੀ, ਮੈਂ ਉਦੋਂ ਉੱਥੇ ਠਹਿਰਦਾ ਸੀ, ਪਰ ਉਦੋਂ ਖੰਡਰ ਬਣੇ ਪਏ ਸੀ। ਬਾਅਦ ਦੇ ਵਿੱਚ ਅਸੀਂ ਉਹਨੂੰ ਮੇਨਟੇਨ ਕੀਤਾ ਸ਼ਾਨਦਾਰ ਤਰੀਕੇ ਨਾਲ। ਉੱਥੇ ਹਟਸ ਵੀ ਬਣਾਈਆਂ, ਟਰੀ ਹਾਊਸ ਵੀ ਬਣਾਤੇ, ਓਪਨ ਕਿਚਨ ਹੈ ਉੱਥੇ। ਆਲੇ ਦੁਆਲੇ ਦੇ ਪਿੰਡਾਂ ਤੋਂ ਮਾਵਾਂ ਜਿਨ੍ਹਾਂ ਨੂੰ ਸਾਗ ਬਣਾਉਣਾ ਆਉਂਦਾ ਹੈ, ਜਿਨ੍ਹਾਂ ਨੂੰ ਆਲਣ ਪਾ ਕੇ ਸਾਗ ਘੋਟਣਾ ਆਉਂਦਾ ਹੈ, ਜਿਨ੍ਹਾਂ ਨੂੰ ਮੱਕੀ ਦੀ ਪਾਣੀ ਹੱਥੀਂ ਰੋਟੀਆਂ ਪਕਾਉਣੀਆਂ ਆਉਂਦੀਆਂ ਨੇ, ਉਹ ਉੱਥੇ ਆਉਂਦੀਆਂ ਨੇ। ਓਪਨ ਕਿਚਨ ਹੈ, ਆਪਣੀ ਮਰਜ਼ੀ ਨਾਲ ਤੁਸੀਂ ਬਿਲਕੁਲ ਐਂ ਚੁੱਲ੍ਹੇ ਦੇ ਸਾਹਮਣੇ ਬਹਿ ਕੇ ਖਾਣਾ ਬਣਵਾ ਸਕਦੇ ਹੋ ਤੇ ਜੰਗਲ ਦੀ ਸਫਾਰੀ ਵੀ ਕਰਾਉਂਦੇ ਆ। ਤੇ ਅੱਜ ਉੱਥੇ ਬੁਕਿੰਗ ਜਿਹੜੀ ਹੈ ਉਹਦੀ ਵੇਟਿੰਗ ਦੋ ਦੋ ਮਹੀਨੇ ਦੀ ਹੋ ਗਈ, ਕਿਉਂਕਿ ਜੋ ਮਾਤਾ ਚਿੰਤਪੁਰਨੀ ਦੇ ਦਰਸ਼ਨਾਂ ਲਈ ਜਾਂਦੇ ਆ ਲੋਕ, ਉਹ ਹੁਣ ਉੱਥੇ ਖੜਨ ਲੱਗ ਗਏ, ਰਾਤ ਵੀ ਰਹਿਣ ਲੱਗ ਗਏ ਜਾਂ ਲੰਚ ਡਿਨਰ ਵਾਸਤੇ ਵੀ ਖੜਦੇ। ਫਿਰ ਅਸੀਂ ਚਮਰੌੜ ਲੇਕ ਹੈ ਪਠਾਨਕੋਟ ਤੋਂ ਡਲਹੌਜ਼ੀ ਰੋਡ ਤੇ, ਉਹਨੂੰ ਡਿਵੈਲਪ ਕਰਨ ਦਾ ਫੈਸਲਾ ਕੀਤਾ। ਤੁਸੀਂ ਹੈਰਾਨ ਰਹਿ ਜਾਓਗੇ ਪੱਤਰਕਾਰ ਭਰਾ, ਤੁਸੀਂ ਕੈਮਰੇ ਰਾਹੀਂ ਬਹੁਤ ਕੁਝ ਦਿਖਾਉਂਦੇ ਹੋ, ਪਰ ਉਹ ਤੁਸੀਂ ਇੱਕ ਐਸਾ Punjab ਹੈ ਜਿਹੜਾ ਕਿ ਪਹਿਲਾਂ ਕਿਸੇ ਨੇ ਦਿਖਾਇਆ ਹੀ ਨਹੀਂ। ਸਤਵੰਜਾ ਸਕੁਅਰ ਕਿਲੋਮੀਟਰ ਲੰਬਾਈ, ਸਾਢੇ ਚਾਰ ਸੌ ਫੁੱਟ ਡੂੰਘਾਈ ਉਸ ਲੇਕ ਦੀ, ਤੇ ਇਸ ਤੋਂ ਵੱਧ ਗ੍ਰੀਨ, ਇਸ ਤੋਂ ਵੱਧ ਹਰੇ ਰੰਗ ਦਾ ਪਾਣੀ ਕਿਤੇ ਹੈ ਨਹੀਂ ਦੁਨੀਆ 'ਚ। ਰਾਵੀ ਦਾ ਪਾਣੀ ਉੱਥੇ ਰੋਕਿਆ ਹੋਇਆ ਰਣਜੀਤ ਸਾਗਰ ਡੈਮ ਦੇ ਨੇੜੇ। ਤੇ ਉੱਥੇ ਅਸੀਂ Tourism ਨੂੰ ਵਧਾਵਾ ਦਿੱਤਾ ਹੈ ਤੇ ਹੁਣ ਸੈਚਰਡੇ ਸੰਡੇ ਘੱਟੋ ਘੱਟ ਹਜ਼ਾਰ ਤੋਂ ਪੰਦਰਾਂ ਸੌ ਦੀ ਫੁੱਟਫਾਲ ਹੈ। ਅੱਜ ਕੱਲ੍ਹ ਡੈਸਟੀਨੇਸ਼ਨ ਵੈਡਿੰਗ ਦਾ ਰਿਵਾਜ ਹੈ, ਲੋਕ ਉੱਥੇ ਜਾਂਦੇ, ਮੋਟਰ ਬੋਟਸ ਚੱਲਦੀਆਂ ਨੇ। ਇੱਕ ਪਾਸੇ ਜੰਮੂ ਕਸ਼ਮੀਰ ਦੀ ਪਹਾੜੀ, ਇੱਕ ਪਾਸੇ ਹਿਮਾਚਲ ਦੀ ਤੇ ਇੱਕ ਪਾਸੇ Punjab ਦੀ। ਇਸੇ ਤਰ੍ਹਾਂ ਅਸੀਂ ਕਪੂਰਥਲਾ ਦੇ ਵਿੱਚ ਜਿਹੜਾ ਪੈਲੇਸ ਹੈ, ਜਿਹੜਾ ਕਪੂਰਥਲਾ ਦੇ ਰਾਜੇ ਦਾ ਪੈਲੇਸ ਹੈ, ਉਹਨੂੰ ਅਸੀਂ ਡਿਵੈਲਪ ਕਰ ਰਹੇ ਹਾਂ। ਉਹ ਵੀ ਬਹੁਤ ਸ਼ਾਨਦਾਰ ਚੀਜ਼ ਹੈ, ਬਹੁਤ ਸ਼ਾਨਦਾਰ। ਇਸੇ ਤਰ੍ਹਾਂ ਹੀ ਆਲਰੇਡੀ ਸਾਡਾ ਅੰਮ੍ਰਿਤਸਰ ਦੇ ਵਿੱਚ ਤਾਜ ਹੋਟਲ ਦੇ ਨਾਲ ਪ੍ਰੋਫਿਟ ਸ਼ੇਅਰਿੰਗ ਤੇ ਸਾਡਾ ਚੱਲ ਰਿਹਾ Punjab ਸਰਕਾਰ ਵੱਲੋਂ। ਬਿਲਕੁਲ ਇਸੇ ਮੋੜ ਤੇ ਹੀ ਰਣਵਾਸ ਜਿਹੜਾ ਪਾਰਕ ਗਰੁੱਪ ਹੈ, ਉਹਨਾਂ ਨਾਲ ਅਸੀਂ ਪ੍ਰੋਫਿਟ ਸ਼ੇਅਰਿੰਗ ਤੇ Punjab ਸਰਕਾਰ ਵੱਲੋਂ ਅੱਜ ਵਾਲਾ ਜਿਹੜਾ ਇਹ ਹੋਟਲ ਹੈ, ਹੈਰੀਟੇਜ ਹੋਟਲ ਹੈ ਪਹਿਲਾ। ਔਰ ਪਟਿਆਲਾ ਸ਼ਹਿਰ ਜਿਹੜਾ ਉਹ ਮੰਨਿਆ ਹੀ ਫੁਲਕਾਰੀਆਂ ਦਾ, ਬਾਗਾਂ ਦਾ, ਰਾਗਾਂ ਦਾ ਸ਼ਹਿਰ ਮੰਨਿਆ ਜਾਂਦਾ। ਸੋ ਇੱਥੇ ਸਾਰਾ ਕੁਝ, ਜਿੱਥੇ ਪਟਿਆਲਾ ਘਰਾਣੇ ਦੇ ਬੜੇ ਵੱਡੇ ਸਿੰਗਰ ਜਿਹੜੇ ਸੀਗੇ, ਉਸਤਾਦ ਲੋਕ, ਜਿੱਥੇ ਉਹ ਬਹਿ ਕੇ ਆਪਣਾ ਗਾਇਨ ਕਰਦੇ ਸੀ, ਸਾਰਾ ਉਹਨਾਂ ਦੇ ਉਹੀ ਸੇਮ ਕਲਚਰ ਅਸੀਂ ਰੱਖਿਆ ਰੱਖਣ ਦੀ ਕੋਸ਼ਿਸ਼ ਕੀਤੀ ਹੈ। ਔਰ ਮੈਂ ਮੁਬਾਰਕ ਦਿੰਦਾ ਸਾਰੇ ਪ੍ਰਸ਼ਾਸਨ ਨੂੰ ਵੀ ਔਰ ਸਾਡੇ ਜਿੰਨੇ ਵੀ ਡਿਪਾਰਟਮੈਂਟ ਨੇ ਕਿ ਉਹਨਾਂ ਨੇ ਬਹੁਤ ਤੇਜ਼ੀ ਨਾਲ ਇਸ ਕੰਮ ਨੂੰ ਸਿਰੇ ਚਾੜ੍ਹਿਆ।